ਗੱਲ ਕਰਦੇ ਆ। ਬਹੁਤ ਬੜਾ ਹੈਗਾ ਭਾਈ। ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ। ਸੋ ਦੋਸਤੋ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਅਮ੍ਰਿਤਸਰ ਦੀ ਵੀਡੀਓ ਆ। ਔਰ ਇਸ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕਿੰਨਾ ਵੱਡਾ ਹਾਸਾ ਜਿਹੜਾ ਹੋਣ ਤੋਂ ਬਚ ਗਿਆ ਛੋਟੇ-ਛੋਟੇ ਬੱਚੇ ਸਕੂਲ ਦੇ ਆਟੋ ਦੇ ਵਿੱਚ ਆ ਟ੍ਰੇਨ ਕਿਸੇ ਵਕਤ ਵੀ ਜਿਹੜਾ ਕੋਈ ਹਾਸਾ ਹੋ ਸਕਦਾ ਸੀ ਟ੍ਰੇਨ ਲੰਘ ਗਈ ਫਾੜਕ ਬੰਦ ਹੋ ਗਏ ਇੰਨੀ ਲਾਪਰਵਾਹੀ ਇਹ ਲਾਪਰਵਾਹੀ ਨਾਲੇ ਤੇ ਉਸ ਆਟੋ ਵਾਲੇ ਡਰਾਈਵਰ ਦੀ ਆ ਨਾਲੇ ਉਸ ਮੁਲਾਜ਼ਮ ਦੀ ਆ ਜਿਨੇ ਫਾੜਕ ਉਸੇ ਵੇਲੇ ਬੰਦ ਕਰਦਾ ਮੈਂ ਅਕਸਰ ਦੇਖਦਾ ਰਹਿਣਾ ਕਿ ਲੋਕ ਕਿਤੇ ਨਾ ਕਿਤੇ ਜਲਦਬਾਜ਼ੀ ਕਰਦੇ ਹੋ ਫਾਟਕ ਬਾਦੂ ਉੱਡਿਆ ਹੁੰਦਾ ਤੇ ਤਵਾਦਬ ਥੱਲੇ ਆਉਂਦੀ ਨੰਗੜ ਦੀ ਕਰਦੇ ਆ। ਔਰ ਆਪਣੀ ਜਾਨ ਨੂੰ ਕਿਤੇ ਨਾ ਕਿਤੇ ਖਤਰੇ ਵਿੱਚ ਪਾ ਲੈਂਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੋੜੀ ਇਹ ਬੇਵਕੂਫੀ ਨੂੰ ਕੀ ਨਾਮ ਦਵਾਂ ਮੈਂ। ਕਿ ਕਿਹੜੀ ਇਹ ਤੁਹਾਨੂੰ ਮਤਲਬ ਕਿਹੜੇ ਨਾਮ ਦੇ ਨਾਲ ਕਿਹੜੇ ਅਵਾਰਡ ਦੇ ਨਾਲ ਤੁਹਾਨੂੰ ਨਵਾਜਿਆ ਜਾਵੇ ਵੀ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ ਕਿਸੇ ਦੀ ਜਾਨ ਨੂੰ ਵੀ ਤੁਸੀਂ ਖਤਰੇ 'ਚ ਪਾ ਦਿੰਦੇ ਤੁਹਾਨੂੰ ਕੋਈ ਕਿਸੇ ਦੇ ਪਰਿਵਾਰ ਨਾਲ ਲੈਣਾ ਦੇਣਾ ਨਹੀਂ। ਰੋਜ਼ ਵੀਡੀਓ ਆਉਂਦੀਆਂ ਕਿਤੇ ਨਾ ਕਿਤੇ ਵੱਡੇ ਵੱਡੇ ਹਾਸੇ ਹੋ ਰਹੇ ਆ ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਥੋੜੀ ਬਹੁਤੀ ਸ਼ਰਮ ਕਰੋ ਕੋਈ ਸਿਆਣੇ ਬਣੋ ਇਹ ਕਿਹੜੇ ਕਾ ਮੂਰਖਾਂ ਵਾਲੇ ਜਿਹੜੇ ਆਪਾਂ ਕਰ ਰਹੇ ਆ ਮੈਂ ਕਈ ਵਾਰੀ ਵੇਖਦਾ ਕਿ ਸਿਆਣੇ ਬਿਆਣੇ ਚੰਗੇ ਭਲੇ ਬੰਦੇ ਜਿਨ੍ਹਾਂ ਨੂੰ ਮਤਲਬ ਸਮਝਾਉਣਾ ਚਾਹੀਦਾ ਬੱਚਿਆਂ ਨੂੰ ਉਹੀ ਲੋਕ ਜਿਹੜੇ ਦਵਾ-ਦਮ ਥੱਲੇ ਉਹਦੀ ਫਾੜਕ ਦੇਣਾ ਤੇ ਜਾ ਬਾੜ ਦੇ ਦਿੱਤੋ ਇਹ ਕਿੱਡਾ ਵੱਡਾ ਹਾਸਾ ਹੋ ਜਾਣਾ ਸੀਗਾ ਅੱਜ ਤੁਹਾਨੂੰ ਅਕਲ ਨਹੀਂ ਆਈ ਤੁਸੀਂ ਭੁੱਲ ਗਏ ਜੇ ਪਹਿਲਾਂ ਕੀ ਕੁਝ ਹੋਇਆ ਮਾ ਠੇਕਾ ਲੈ ਲੈ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਣ ਦਾ ਰੋਜ਼ ਪ੍ਰੈਸ 'ਚ ਮੀਡੀਆ 'ਚ ਖਬਰਾਂ ਆਉਂਦੀਆਂ ਇੱਥੇ ਆ ਹਾਸਾ ਹੋ ਗਿਆ ਇੱਥੇ ਆ ਹੋ ਗਿਆ ਸਾਨੂੰ ਕੀ ਮਿਲੂਗਾ ਕਿਸੇ ਦੇ ਬੱਚੇ ਦੀ ਜਾਨ ਨੂੰ ਖਤਰੇ 'ਚ ਪਾ ਕੇ ਕਿਸੇ ਦੇ ਪਰਿਵਾਰ ਔਰ ਜਿਹੜੇ ਬੱਚੇ ਸਕੂਲਾਂ ਦੇ ਨੇ ਖਾਸ ਕਰਕੇ ਵਾਟਵਾ 'ਚ ਕਾਰਾਂ 'ਚ ਜਿੱਥੇ ਜਾਂਦੇ ਨੇ ਨਾ ਡਰਾਈਵਰਾਂ ਨੂੰ ਥੋੜੀ ਜਿਹੀ ਸਕੂਲ ਵਾਲੇ ਵੀ ਅਕਲ ਦੇਣ ਤੇ ਜਿਹੜੇ ਬੱਚਿਆਂ ਦੇ ਪਰਿਵਾਰਕ ਮੈਂਬਰ ਆ ਉਹ ਵੀ ਇਹਨਾਂ ਨੂੰ ਥੋੜਾ ਜਿਆ ਨਾ ਸਬਕ ਦੇਣ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹ ਪੂਰੀ ਗੱਲ ਨੂੰ ਵਾਚ ਕਰਕੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਔਰ ਮੈਂ ਇੱਥੋਂ ਦੇ ਜਿਹੜੇ ਐਮਪੀ ਸਾਹਿਬ ਨੇ ਉਹਨਾਂ ਦੇ ਵੀ ਇਹ ਗੱਲ ਧਿਆਨ ਚ ਲਿਆਉਂਗਾ ਕਿ ਜਿੱਥੇ ਰੇਲਵੇ ਵਾਲਿਆਂ ਦੀ ਲਾਪਰਵਾਹੀ ਹੈ ਉਹਨਾਂ ਖਿਲਾਫ ਵੀ ਕਾਰਵਾਈ ਦੀ ਮੰਗ ਕਰਾਂਗਾ। ਯਾਰ ਤੁਸੀਂ ਚੰਗਾ ਮਤਲਬ ਕੰਮ ਆ ਤੁਹਾਨੂੰ ਕੋਈ ਥੋੜੀ ਜੀ ਨਹੀਂ ਵੀ ਕਿਸੇ ਦੀ ਮਤਲਬ ਜਾਨ ਦੀ ਫਿਕਰ ਨਹੀਂ ਹੈ। ਸੋ ਰੱਬ ਦਾ ਵਾਸਤਾ ਇਹ ਬਹੁਤ ਵੱਡਾ ਹਾਸਾ ਅੱਜ ਹੋ ਜਾਣਾ ਸੀਗਾ ਔਰ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਹੜਾ ਕਿੰਨੀਆਂ ਜਾਨਾਂ ਬਚ ਗਈਆਂ ਔਰ ਰੱਬ ਤੋਂ ਡਰੋ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਜੋ ਕਿ ਇਹਨਾਂ ਨੂੰ ਅਕਲ ਆ ਜੇ ਅੱਗੇ ਤੋਂ ਬਹੁਤ ਬਹੁਤ ਧੰਨਵਾਦ